ਨਹੀਂ, ਹੁਣ ਅੱਧੀ ਰਾਤ ਨੂੰ ਪਰੌਂਠੇ ਦੱਸ, ਦਿਨੇ ਵੀ ਪਰੌਂਠੇ, ਰਾਤ ਨੂੰ ਵੀ ਪਰੌਂਠੇ, ਇਹ ਕਿਹੜਾ ਖਾਂਦਾ ਇਹ?
ਸੱਤ ਵੀ ਨਹੀਂ ਖਾਣਾ।
ਓ ਇੱਧਰ ਆ ਓਏ।
ਮੈਂ ਤਾਂ ਖਾਂਦਾ ਹੀ ਨਹੀਂ ਪਰੌਂਠਾ।
ਤੇ ਆ ਪਰੌਂਠਾ ਕਿਹਨੇ ਲਾਹਿਆ ਹੁਣ?
ਮੈਂ ਤਾਂ ਖਾਣਾ ਹੀ ਨਹੀਂ ਸੀ।
ਹਾਂ।
ਮੇਰੀ ਬੁਗੜੀ ਖਾਊਗੀ।
ਕਿਹਨੇ ਲੁਹਾਇਆ ਪਰੌਂਠਾ, ਦੱਸ ਮੈਨੂੰ ਪਹਿਲਾਂ ਤਾਂ।
ਲੁਹਾਉਣ ਦਾ ਕੀ ਹੈ, ਮੈਨੂੰ ਪਤਾ ਨਹੀਂ, ਮੈਂ ਦਿਮਾਗ ਪੜ੍ਹ ਲੈਂਦੀ ਹਾਂ ਬੱਚੇ ਦਾ, ਮੇਰੇ ਕੋਲ ਗੇੜਾ ਕੱਢ ਕੇ ਗਿਆ।
ਅੱਛਾ, ਨੇ ਕਾਹਦੇ ਨਾਲ ਖਾਣਾ, ਕਾਹਦੇ ਨਾਲ ਪਰੌਂਠਾ?
ਸਬਜ਼ੀ ਨਾਲ ਖਾਊਗਾ। ਇਹਦੀਆਂ ਤਾਂ ਮੈਨੂੰ ਹੀ ਪਤਾ।
ਪੁੱਤ, ਰੋਟੀ ਖਾਇਆ ਕਰ, ਭਾਵੇਂ ਜਿਵੇਂ ਮਰਜ਼ੀ ਖਾ ਕਰ, ਪਰੌਂਠਾ ਖਾ ਚਾਹੇ ਫਿਰ ਆਂਡੇ ਪਵਾ ਲਾ ਪਰੌਂਠੇ 'ਚ।
ਹਾਂ। ਰੋਟੀ ਖਾਣੀ ਚਾਹੀਦੀ ਹੈ ਬਸ।
ਹੈਂ?
ਨਹੀਂ ਖਾਣਾ ਆਂਡਾ ਉਂਡਾ।
ਕਿਉਂ?
ਖਾ ਤਾਂ ਲਿਆ ਆਮਲੇਟ, ਸਾਰੇ ਆਂਡੇ ਆਂਡੇ ਕਰੀ ਜਾਂਦੇ ਹੋ ਤੁਸੀਂ ਤਾਂ। ਹੁਣ ਮੈਂ ਤਵਾ ਮਾਂਜ ਲਿਆ ਵਾ, ਅਸੀਂ ਵੀ ਰੋਟੀ ਖਾਣੀ ਆ ਮੁੜ ਕੇ।
ਮੈਨੂੰ ਲੱਗਦਾ ਇਹ ਸਕੂਲ ਚੋਂ ਹੀ ਪਰੌਂਠੇ ਉਵੇਂ ਹੀ ਵਾਪਸ ਲੈ ਆਇਆ ਹਨਾ?
ਅੱਜ ਲੈ ਕੇ ਨਹੀਂ ਗਿਆ ਰੋਟੀ।
ਲੈ ਕੇ ਨਹੀਂ ਗਿਆ ਅੱਜ?
ਮੈਂ ਦਿੱਤੀ ਨਹੀਂ ਇਹਨੂੰ ਰੋਟੀ, ਕਿਉਂਕਿ ਜਿਵੇਂ ਲੈ ਕੇ ਜਾਂਦਾ ਉਵੇਂ ਵਾਪਸ ਲਿਆਉਂਦਾ, ਖਾਂਦਾ ਨਹੀਂ ਚੱਜ ਨਾਲ ਰੋਟੀ।
ਫੌਜੀ ਕਟਿੰਗ ਕਰਾ ਕੇ ਆਇਆ ਅੱਜ ਮੈਨੂੰ ਲੱਗਦਾ ਇਹ। ਕਿਹੜੀ ਕਰਾਈ ਕਟਿੰਗ? ਹੈਂ? ਫੌਜੀ ਕਟਿੰਗ ਹੀ ਕਰਾਈ ਆ। ਹਾਂ।
ਖਾਜ ਪੈ ਗਈ। ਮੱਖਣੀ ਇੱਥੋਂ ਰੱਖ ਲੈ ਥੋੜ੍ਹੀ ਜਿਹੀ।
ਮੱਖਣੀ ਪਾ ਦੇ ਇਹਨੂੰ।
ਅੱਧੀ ਡੱਬੀ 'ਚ ਕੱਢ ਕੇ ਰੱਖੀ ਡੈਡੀ ਥੋੜ੍ਹੀ ਜਿਹੀ।
ਕੱਲ੍ਹ ਨੂੰ ਸੁੱਚਾਂ ਖਰਾਬ ਹੋ ਗਈਆਂ ਯਾਰ, ਸੁੱਚਾਂ ਬਦਲੀਏ ਪਹਿਲਾਂ ਤਾਂ ਆਪਾਂ ਸਾਰੀਆਂ।
ਹੋਰ।
ਮੈਨੂੰ ਲੱਗਦਾ ਨਾ ਉਹ ਸੁੱਚਾਂ ਸਹੀ ਨਹੀਂ ਹੈਗੀਆਂ।
ਹੈਂ? ਕੋਈ ਰਾਡ ਰੂਡ ਲਾਇਆ ਕਰਕੇ ਨਾ ਮੈਨੂੰ ਲੱਗਦਾ। ਉਹ ਉਹਨਾਂ ਨੇ ਲਾਇਆ ਕੋਠੇ ਤੇ ਰਾਡ ਹੀ, ਉਹ ਪਾਣੀ ਗਰਮ ਹੀ ਕਰਦੇ ਸੀ ਰਾਡ ਨਾਲ।
ਉਹ ਫਿਰ ਉੱਪਰ ਪਾਣੀ ਮੈਨੂੰ ਲੱਗਦਾ ਨਾ ਜਦੋਂ ਰਾਡ ਲਾਉਂਦੇ ਸੀ ਉੱਪਰ ਕੋਠੇ ਤੇ, ਉਹਦੇ ਨਾਲ ਸੁੱਚਾਂ ਥੱਲੇ ਸਾਰੀਆਂ ਸੁੱਚਾਂ ਗਰਮ ਹੋ ਗਈਆਂ ਸਾਰੀਆਂ ਹੀ।
ਹਾਂ। ਮੋਟਰ ਵੀ, ਉਹ ਵੀ ਡਾਇਰੈਕਟ ਹੋਈ ਹੈ, ਮੋਟਰ ਵਾਲੀ ਵੀ।
ਮੋਟਰ ਵੀ ਡਾਇਰੈਕਟ ਹੋ ਗਈ, ਮੈਨੂੰ ਲੱਗਦਾ ਸੁੱਚਾਂ ਸਾਰੀਆਂ ਹੀ ਖਰਾਬ ਹੋ ਗਈਆਂ।
ਜਿਹੜੀ ਮਰਜ਼ੀ ਸੁੱਚ ਛੱਡੀਏ ਨਾ, ਮੋਟਰ ਚੱਲ।
ਹਾਂ, ਕੀ ਲੈ ਕੇ ਚੱਲਿਆ ਓਏ?
ਰੋਟੀ।
ਪਰੌਂਠਾ, ਸਬਜ਼ੀ ਤਾਂ ਪਾ ਲੈਣਾ ਪੂਰਾ।
ਰੋਟੀ, ਸਬਜ਼ੀ ਇੰਨੀ ਕੁ ਖਾਣੀ ਆਪਾਂ।
ਇੰਨੀ ਕੁ ਖਾਣੀ।
ਚਮਚਾ ਲੈ ਲਾ ਨਾਲ, ਉਹ ਲੈ ਲਾ ਅਚਾਰ ਉਹਦਾ, ਔਲਿਆਂ ਦਾ।
ਲੈਣਾ ਇਹਨੇ।
ਹੈਂ?
ਇਹਨੇ ਕੁਛ ਨਹੀਂ ਲੈਣਾ। ਸਿੰਪਲ ਰੋਟੀ ਖਾਣ ਵਾਲਾ ਬੰਦਾ ਹੈ, ਤੁਹਾਡੇ ਵਾਲੇ, ਤੁਹਾਡੇ ਤੋਂ ਤਾਂ ਗਿਆ ਹੀ ਨਹੀਂ।
ਮੇਰੇ ਉੱਤੇ ਕਿਹਨੇ ਜਾਣਾ ਸੀਗਾ?
ਤਾਂ ਹੀ ਤਾਂ ਨਹੀਂ, ਤੁਹਾਡੇ ਤੇ ਤਾਂ ਗਿਆ ਹੀ ਨਹੀਂ। ਰੋਟੀ ਤਵੇ ਤੇ ਰੱਖੀ ਨਹੀਂ, ਦੋ ਦੋ ਹੱਥ ਧੋ ਕੇ ਆ ਕੇ ਖੜ ਕੇ ਦੱਸ।
ਤੇ ਮੈਂ ਤਾਂ ਹੁਣ ਰੋਟੀ ਤਾਂ ਖਾਣੀ ਆ ਬੰਦੇ ਨੇ ਕਿਸੇ ਨੇ।
ਨਹੀਂ, ਮੈਂ ਤੈਨੂੰ ਪਹਿਲਾਂ ਮੈਂ ਸਲਾਦ ਕੱਟੀ ਜਾਂਦੀ ਸੀ, ਉਦੋਂ ਤੁਸੀਂ ਮੈਨੂੰ ਜਮਾ ਨਹੀਂ ਆਏ ਕੁਸ ਕੇ ਵੀ ਭੁੱਖ ਲੱਗੀ ਹੈ ਕਿ ਨਹੀਂ, ਰੋਟੀ ਖਾਣੀ ਹੈ ਕਿ ਨਹੀਂ।
ਰੋਟੀ ਤਾਂ ਖਾਣੀ ਹੁੰਦੀ ਆ ਫਿਰ, ਸਵੇਰ ਦੇ ਗਏ ਵੇ ਆ।
ਜਾਂ ਖਾਣੀ ਤਾਂ ਹੈਗੀ, ਉਹ ਤਾਂ ਪਤਾ ਹੀ ਹੈ, ਰੋਟੀ ਤਾਂ ਖਾਣੀ ਹੈ। ਉਹ ਗੱਲ ਕਰਦੀ ਆ ਵੀ।
ਐਤਕੀਂ ਵਾਲਾ ਆਟਾ ਕਿਵੇਂ ਲਿਆਂਦਾ ਜਿਹੜਾ, ਠੀਕ ਆ ਆਟਾ?
ਆਹ ਹੁਣ ਮੈਂ ਜਿਹੜਾ ਸੱਜਰਾ ਉਹ ਲਿਆਂਦਾ ਆਪਾਂ, ਉਹ ਗੁੰਨਿਆ ਵਾ।
ਇਹਦੇ 'ਚ ਫਰਕ ਹੈਗਾ ਕੋਈ ਆਟੇ 'ਚ?
ਹਾਂ, ਭਾਰੀ ਰੋਟੀ ਤਾਂ ਵੀ ਐਂ ਵਧੀਆ ਪਈ ਹੈ।
ਨਹੀਂ, ਇਹ ਹੁਣ ਚਿੱਟਾ ਜਿਹਾ ਤਾਂ ਨਹੀਂ, ਮੈਦਾ ਜਿਹਾ ਵਾਲਾ?
ਉਹ ਥੋੜ੍ਹੀ ਆ, ਦੁਕਾਨ ਵਾਲਾ ਜਿਹੜਾ ਪੈਕ ਨਵੇਂ ਲਿਆਉਣੇ, ਉਹ ਬਣਦਾ।
ਨਹੀਂ, ਜਿਹੜੀ ਅੱਜ ਜੱਗੀਆਂ ਦੇ ਆਪਣਾ, ਮੈਂ ਅੱਜ ਉਹਨੂੰ ਕਿਹਾ ਸੀ, ਮੈਂ ਕਿਹਾ ਵੀ ਆਟਾ ਨਾ ਇਹ ਚੋਂ ਸੂੜਾ ਜ਼ਰੂਰ ਨਿਕਲਣਾ ਚਾਹੀਦਾ, ਪਰ ਅਸੀਂ ਛਾਨਣਾ ਨਹੀਂ ਹੈਗਾ, ਸੂੜੇ ਵਾਲਾ ਆਟਾ ਦੇ ਦਿਓ ਹੁਣ। ਤਾਂ ਹੀ ਫਿਰ ਉਹ ਆਂਹਦਾ ਵੀ ਸੂੜੇ ਵਾਲਾ ਆਟਾ ਹੈਗਾ ਤਾਂ ਹੈ ਮੋਟਾ ਥੋੜ੍ਹਾ।
ਉਹਨੂੰ ਪਤਾ ਹੀ ਆ ਵੀ ਇਹੀ ਲੈ ਕੇ ਜਾਂਦੇ ਆ।
ਮੈਂ ਕਿਹਾ ਰੋਟੀ ਲਾਲ ਬਣਨੀ ਚਾਹੀਦੀ ਹੈ, ਚਿੱਟੀ ਨਹੀਂ ਬਣਨੀ ਚਾਹੀਦੀ। ਕਹਿੰਦਾ ਲੋਕ ਤਾਂ ਸਾਡੇ ਚਿੱਟੀ ਰੋਟੀ ਖਾਂਦੇ ਇੱਥੇ। ਮੈਂ ਕਿਹਾ ਮੈਨੂੰ ਲੋਕਾਂ ਦੇ ਬਾਰੇ ਨਹੀਂ ਪਤਾ ਹੈਗਾ, ਮੈਂ ਕਿਹਾ ਵੀ ਸਾਡੇ ਰੋਟੀ ਆ ਜਿਹੜੀ, ਅਸੀਂ ਚਿੱਟੀ ਨਹੀਂ ਖਾਂਦੇ ਹੈਗੇ ਬਿਲਕੁਲ ਵੀ।
ਅਸੀਂ ਕਾਲੀ ਰੋਟੀ ਖਾਂਦੇ।
ਸਾਡੇ ਮੈਂ ਕਿਹਾ ਵੀ ਜਾਂ ਤਾਂ ਹੋਵੇ ਜਮਾਂ ਬਿਲਕੁਲ ਲਾਲ ਰੋਟੀ।
ਤੂੰ ਉਂਗਲ ਧੁੰਨੀ ਚ ਹੀ ਹੁੰਦੀ ਹੈ ਤੇਰੀ, ਮੈਨੂੰ ਪਤਾ ਤੇਰਾ। ਫੇਰ ਪਾਈ ਬੈਠੀ ਹੱਥ ਵਿੱਚ। ਜਦੋਂ ਮਰਜ਼ੀ ਦੇ। ਆਹ ਪਾਇਓ ਸਬਜ਼ੀ ਰੂਬੀ ਨੂੰ ਰੋਟੀ। ਉਹ ਖਾ ਲੂਗੀ। ਹੁਣ ਸਲਾਦ ਤਾਂ ਦਿਓ ਸਤਵੀਰ ਨੂੰ।
ਸਤਵੀਰ, ਸਲਾਦ ਲੈਣਾ ਖੀਰੇ ਵਾਲੇ?
ਖੀਰਾ ਖਾਊਗਾ, ਖੀਰਾ ਦਿਓ।
ਖੀਰਾ, ਗਾਜਰ।
ਖੀਰਾ ਦਿਓ, ਖੀਰਾ। ਖੀਰਾ ਦਿਓ।
ਆ ਲੈ। ਆਵਾਜ਼ ਨਾ ਕਰੀਂ।
ਰੂਬੀ ਨੂੰ ਫੜਾਓ ਰੋਟੀ।
ਰੋਟੀ ਲੈਣੀ ਹੋਰ?
ਪਰੌਂਠੀ ਨਹੀਂ ਬਣਾਈ ਪਰ ਮੈਂ।
ਪਰੌਂਠੀ ਨਹੀਂ ਬਣਾਈ, 9:30, 10 ਤਾਂ ਹੋਏ ਪਏ ਆ, ਦੱਸ। ਰਾਤ ਨੂੰ ਪਰੌਂਠੀਆਂ। ਰੂਬੀ ਨੂੰ ਕਹਿ ਰੋਟੀ ਲੈ ਜਾਓ ਆਪਦੀ ਚੱਕ।
ਆਹ ਥਾਲੀ ਦਿਓ ਤੁਸੀਂ।
ਅੱਛਾ।
ਉਹਨੂੰ ਦੇ ਦਿਓ, ਔਲੇ ਦੇ ਅਚਾਰ ਤਾਂ ਖਾਂਦੀ ਹੈ। ਪਾ ਕੇ ਦੇ ਦਿਓ।
ਔਲੇ ਦਾ ਅਚਾਰ ਆ ਪਿਆ ਯਾਰ।
ਕੱਢ ਦੋ।
ਕਿੰਨਾ ਕੁ ਲੈਣਾ ਅਚਾਰ ਔਲੇ ਦਾ?
ਉਹ ਡੱਬੀ 'ਚ ਹੀ ਪਿਆ ਸੀ, ਉਹ 'ਚ ਦੇਖਿਓ।
ਨਹੀਂ ਖਾਣਾ? ਚੱਲ ਫਿਰ ਰਹਿਣ ਦੇ। ਧੁੰਨੀ ਤੇਲ ਪਾ ਲਾ, ਦੇਖ ਲਾ ਅੰਦਰੋਂ।
ਪਾ ਲਾਇਆ ਵਾ ਇਹਨੂੰ, ਉਹ ਤੇ ਮੈਂ ਇਹਨੂੰ ਕਿਹਾ ਸੀਗਾ ਵੀ ਖਾਜ ਨਾ ਕਰ, ਨਾ ਕਰ।
ਮੰਮੀ, ਖਾਜ ਵੀ ਨਹੀਂ ਕਰਦੀ ਹੈਗੀ, ਤੈਨੂੰ ਪਤਾ ਤਾਂ ਹੈ।
ਆ ਰੋਟੀ ਚੱਕ ਤੂੰ ਆਪਦੀ ਪਹਿਲਾਂ। ਦੇਖਦੇ ਆਂ। ਵੈਸਲੀਨ ਪਈ ਹੋਣੀ ਇੱਥੇ, ਵੈਸਲੀਨ।
ਬਾਹਰ ਰੱਖ ਦੋ ਚੱਕ ਕੇ ਕੁਰਸੀ ਤੇ।
ਵੈਸਲੀਨ ਪਈ ਹੋਣੀ, ਉਹ ਲੈ ਲਾ। ਤੂੰ ਆ ਗਿਆ ਓਏ?
ਦੂਜੀ ਨੂੰ ਆ ਲੈਣ ਦੋ ਨਾਲ ਇਹਦੇ। ਅੱਜ ਕੱਲੇ ਕੱਲੇ ਆਉਂਦੇ ਪਏ ਆ। ਪਹਿਲਾਂ ਉਹ ਆ ਗਈ ਹੈ, ਦੂਜੀ ਕਿੱਥੇ?
ਹਰੀ ਮਿਰਚ ਨਹੀਂ।
ਉਹ ਆ ਗਈ, ਆ ਗਈ।
ਹਰੀ ਮਿਰਚ ਨਹੀਂ ਹੈਗੀ ਉਹਦੇ।
ਨਾ, ਹਰੀਆਂ ਮਿਰਚਾਂ ਜੀ ਲਿਆਂਦੀ ਹੀ ਨਹੀਂ ਮੈਂ।
ਇੱਕ।
ਉਹਨਾਂ ਨੂੰ ਤਾਂ ਉੱਥੇ ਪਏ ਨੇ ਦੋਵੇਂ ਆ ਬੈਠੇ। ਇਹਨਾਂ ਦੇ ਅੰਡੇ ਕਿੱਥੇ ਰੱਖਤੇ ਮੈਂ ਦੋਵੇਂ?
ਮੈਂ ਅੰਡੇ ਲਿਆਂਦੇ ਸੀਗੇ।
ਉਹ ਬੈਡ ਤੇ ਪਏ ਹੋਣੇ ਬੈੱਡ ਤੇ ਫਿਰ। ਇੱਕ ਮੈਂ ਉਹਨੂੰ ਪਾਇਆ ਹੀ ਸੀਗੀ।
ਇੱਕ ਪਾਤਾ ਉਹਨੂੰ?
ਆਹੋ, ਆ ਗਈ ਸੀ ਉਹ ਤਾਂ।
ਇਹ ਛਿੱਲਣ ਵਾਲੇ ਆਂਡੇ।
ਤੇ ਛਿੱਲ ਲਓ ਆਪੇ ਪਲੇਟ 'ਚ, ਮੈਂ ਛਿੱਲਦੀ ਸੀ। ਉਹ ਪਲੇਟ 'ਚ ਆ ਲਿਫਾਫੇ 'ਚ ਅੱਡੋ ਅੱਡੀ ਰੱਖ ਕੇ ਆਇਓ।
ਮਗਰ ਪੈ ਜਾਂਦੇ ਆ ਯਾਰ।
ਮਗਰ ਨਹੀਂ, ਲੜ ਪੈਂਦੇ ਆ।
ਹੈਂ?
ਚੱਲੋ ਪਿੱਛੇ, ਉੱਥੇ ਚੱਲ ਜਾਓ।
ਪਿੱਛੇ ਚੱਲ, ਪਿੱਛੇ ਚੱਲ, ਉੱਥੇ, ਉੱਥੇ ਚਲੋ, ਉੱਥੇ ਚਲੋ।
ਮੁੜ ਗਏ, ਹਾਏ ਹਾਏ, ਮੁੜ ਗਏ।
ਉੱਥੇ ਚਲੋ, ਮੈਂ ਉੱਥੇ ਲੈ ਕੇ ਆਇਆ। ਇੱਥੇ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ। ਤੂੰ ਵੀ ਇੱਥੇ ਬਹਿ ਜਾ।
ਆ ਜਾ ਅੰਦਰ।
ਬਹਿ ਜਾ ਇੱਥੇ, ਇੱਥੇ, ਇੱਥੇ ਬਹਿ ਜਾ ਆਣ ਕੇ ਮੈਂ ਦਿੰਨਾ। ਇੱਕ ਮਿੰਟ ਬਹਿ ਜਾ, ਆ ਗਿਆ ਮੈਂ। ਇੱਕ ਮਿੰਟ, ਆਵੇ ਛਿੱਲੀ ਜਾਂਦਾ ਅੰਡੇ, ਛਿੱਲ ਕੇ ਲਿਆਉਣਾ। ਇੱਕ ਮਿੰਟ, ਮੈਂ ਲੈ ਕੇ ਆਇਆ ਛਿੱਲ ਕੇ। ਦੇਖ ਲਾ ਕਿੰਨੇ ਸਿਆਣੇ।
ਬਹਿ ਗਏ।
ਹੈਂ?
ਬਹਿ ਗਏ।
ਇਹਨਾਂ ਨੂੰ ਪਤਾ ਹੀ ਟਾਈਮ ਦਾ।
ਮੈਂ ਤੁਹਾਨੂੰ ਦੱਸਿਆ ਸੀ ਮੈਂ 8:30, 9 ਵਜੇ ਆਉਂਦੇ, ਇਹਨੂੰ ਪਤਾ।
ਪੂਰੇ ਟਾਈਮ ਤੇ ਆਏ। ਹਾਂ, ਇਹਨੂੰ ਪਤਾ ਹੈਗਾ ਵੀ 9:30 ਵਜੇ ਆਉਂਦਾ ਘਰੇ ਉਹ।
ਕੰਮ ਤੇ ਆਉਂਦਾ ਨਾ ਜੇ ਛੁੱਟੀ ਦੇ ਟਾਈਮ ਤੇ। ਆ ਜਾ, ਤੂੰ ਵੀ ਬਹਿ ਜਾ।
ਕੌਣ ਆ? ਇੱਕ ਹੀ ਆ।
ਆਉਣੀ ਆਣੀ ਆ। ਉਹ ਤਾਂ ਖਾ ਗਈ, ਉਹ ਨਹੀਂ ਆਉਂਦੀ ਹੁਣ। ਫੇਰ ਨਹੀਂ ਆਉਂਦੇ ਇਹ, ਫੇਰ ਨਹੀਂ ਬੇਲਾ ਜਮਾ ਨਹੀਂ ਨਾ ਵੜਦੇ ਮੁੜ ਕੇ। ਕੱਲ੍ਹ ਦੇ ਗਏ, ਅੱਜ ਇਸ ਟਾਈਮ ਆਉਂਦੇ ਨੇ। ਰੋਟੀ ਖਾਂਦੇ ਹੀ ਨਹੀਂ, ਪਤਾ ਨਹੀਂ।
ਰੋਟੀ ਖਾਂਦੇ ਨਹੀਂ ਹੈਗੇ। ਰੋਟੀ ਤੇ ਮੈਂ ਇਹਦਾ ਕਰਦਾ ਹੱਲ, ਇਹਨਾਂ ਵਾਸਤੇ ਨਾ ਉਹ ਲਿਆਉਣਾ ਦੂਜੇ ਬਿਸਕੁਟ ਜੇ ਇਹਨਾਂ ਦੇ।
ਉਹ ਤਾਂ ਪੈਕਟ ਲੈ ਜਾਂਦੇ, ਮੂੰਹ ਚ ਪਾ ਕੇ ਭੱਜ ਜਾਂਦੇ ਆ ਬਸ। ਪੈਕਟ ਲੈ ਜਾਂਦੇ ਆ। ਛਿੱਲਦੇ ਪਏ ਆ ਡੈਡੀ।
ਹੁਣ ਆਪਾਂ ਨੂੰ ਪਾਉਣੇ ਆ, ਆ ਜਾ। ਹੈਂ? ਆ ਗਏ। ਚੱਲ ਉੱਥੇ ਚੱਲ, ਉੱਥੇ ਆ ਜਾ, ਬਾਹਰ ਆ ਜਾ, ਬਾਹਰ ਆ ਜਾ, ਚਲ ਆ। ਬਾਹਰ ਆ ਜਾ। ਮੇਰੀ ਗੱਲ ਸੁਣ ਲਓ, ਖਾਣਾ ਕੱਲੇ ਕੱਲੇ ਨਹੀਂ ਤੇ ਕੱਲਾ ਕੱਲਾ ਖਾ ਕੇ ਤੇ ਭੱਜ ਆ ਜਾਓ। ਪਹਿਲਾਂ ਇੱਕ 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 ਖਾਓ। ਆ ਚੱਕ, ਭੱਜ ਜਾ, ਚੱਲ ਚੱਲ। ਖਾ ਲਓ ਤੇ ਤਿੱਤਰ ਹੋ ਜਾਓ। ਬਸ ਹੁਣ।
ਬਸ ਇੱਕ ਇੱਕ।
ਇਸ ਟਾਈਮ। ਚਲੋ, ਚਲੋ, ਭੱਜੋ।
ਆ ਜਾਓ, ਆਪੇ ਚੱਲ ਜਾਣਾ।
ਭੱਜੋ ਹੁਣ, ਖੜੇ ਹੋਣਾ ਇੱਥੇ। ਚੱਲ, ਚੱਲ, ਚੱਲ।
ਜਾ ਵੜਨਾ ਆਪੇ ਹੀ, ਚੱਲੀ ਗਈ।
ਹੁਣ।
ਗਈ, ਉਹ ਗਈ।
ਚੱਲ, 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 ਚੱਲ। ਚੱਲ ਹੁਣ ਭੱਜ। ਚੱਲ ਨਿਕਲ ਜਾ। ਲੈ, ਲੈ, ਲੈ। ਦੇ, ਹੁਣ ਤਾਂ ਤੂੰ ਪਹਿਲਾਂ ਖਾ ਗਈ ਸੀ। ਚਲੋ ਹੁਣ ਜਾਓ ਫਿਰ। ਚਲੋ ਹੁਣ ਮੈਂ ਬਾਹਰ ਲਾ
ਇਹ ਖਾ ਗਈ ਸੀ ਪਹਿਲਾਂ, ਹੱਥ ਕਰਦੀ ਆ ਹੁਣ।
ਹੱਥ ਹੁੱਥ ਨਹੀਂ।
ਖਾ ਗਈ।
ਦੇ ਦੇ ਹੁਣ।
ਲੜਨਾ ਨਹੀਂ ਹੁਣ, ਖਾ ਗਈ ਇਹ।
ਚਲੋ, ਚਲੋ, ਬਸ, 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 ਬਸ।
ਇਹਨੂੰ ਮੈਂ ਸਾਰਿਆਂ ਨਾਲੋਂ ਪਹਿਲਾਂ ਪਾਇਆ ਵਾ।
ਚਲੋ ਹੁਣ ਨਹੀਂ। ਚਲੋ ਬਈ, ਚਲੋ ਬਈ, ਨਿਕਲ ਗਏ, ਚੱਲ ਗਏ।
ਇਹਨਾਂ ਦੇ ਹਿੱਸੇ ਦਾ।
ਹੈਂ?
ਇਹਨਾਂ ਦੇ ਹਿੱਸੇ ਦਾ ਹੀ, ਇਹਨਾਂ ਦੇ ਕਰਕੇ ਤਾਂ ਮਿਲਦਾ ਸਾਰਾ ਕੁਝ ਹੈ। ਇਹਨਾਂ ਦੇ ਕਰਕੇ ਤਾਂ ਸਭ ਕੁਝ ਦਿੰਦਾ ਆਪਾਂ ਨੂੰ ਰੱਬ।
ਦਿੰਦਾ ਨਹੀਂ, ਪਤਾ ਕੀ ਹੈ, ਰੋਟੀ ਨਹੀਂ ਖਾਂਦੇ। ਨਹੀਂ ਬੰਦਾ ਰੋਟੀਆਂ ਦੋ ਫੁਲਕੇ ਚੱਲ ਇਹਨਾਂ ਨੂੰ ਚੂਰ ਕੇ ਦੇ ਦੇਵੇ।
ਰੋਟੀ ਨਹੀਂ, ਇਹ ਪਤਾ ਕੀ ਹੈ, ਰੋਟੀ ਮੈਦੇ ਦੀ ਤਾਂ ਹੈਗੀ ਆ ਯਾਰ, ਚਿੱਟੀ ਰੋਟੀ ਆ, ਨਹੀਂ ਖਾਂਦੇ ਗੇ।
ਖਾਂਦੇ ਹੀ ਨਹੀਂ ਇਹ।
ਅੱਗੇ ਰੋਟੀ ਵਧੀਆ ਹੁੰਦੀ ਸੀ।
ਮੈਦੇ ਦੀ ਉਹ ਖਾਂਦੇ ਹੀ ਨਹੀਂ ਇਹ ਰੋਟੀ, ਜੇ ਸਾਰੀ ਗਲੀ ਮੈਂ ਦੇਖਦੀ ਆ ਨਾ।
ਹਾਂ।
ਖਾਂਦੇ ਨਹੀਂ, ਬਸ ਬਿਸਕੁਟ ਦਾ ਪੈਕਟ ਵੀ, ਉਹ ਵੀ ਬਿਸਕੁਟਾਂ ਦਾ ਪੈਕਟ ਨਾ ਸਾਬਤਾ ਸਾਬਤਾ ਫੜਾ ਦਿੰਦੇ, ਮੂੰਹ 'ਚ ਪਾ ਕੇ ਭੱਜ ਜਾਂਦੇ, ਫਿਰ ਆਪੇ ਬਹਿ ਕੇ ਖੋਲ ਲੈਂਦੇ ਆ।
ਹਾਂ।
ਆਏਂ ਨਹੀਂ ਹੈਗਾ ਵੀ ਜੇ ਖੁੱਲੇ ਬਿਸਕੁਟ ਪਾਵਾਂਗੇ ਨਾ, ਢੇਰੀ ਉਵੇਂ ਪਈ ਰਹਿੰਦੀ, ਜਮਾਂ ਨੀ ਮੂੰਹ ਮਾਰਦੇ।
ਹਾਂ, ਫਿਰ ਨਹੀਂ ਖਾਂਦੇ ਹੋਣਗੇ।
ਪੈਕਟ ਹੀ ਇਹਨਾਂ ਨੇ ਮੂੰਹ 'ਚ ਪਾਉਣਾ ਉਹ।
ਹਾਂ।
ਉਹੀ ਆਪਦਾ ਆਪਦਾ ਲੈ ਕੇ ਬਹਿ ਜਾਂਦੇ ਆ ਡੋਡੀ।
ਆਪਣੇ ਦਾ ਦੇ ਲਾ।
ਹੈਂ?
ਆਪਣੇ ਦੇ ਲਾ, ਆਂਡੇ ਉਂਡੇ ਤੇ ਜਿਵੇਂ ਚੱਕ ਦਿੰਦੇ ਆ, ਛਕ ਦਿੰਦੇ ਆ ਆਂਡੇ।
ਆਂਡੇ ਤਾਂ ਖਾ ਲੈਂਦੇ ਆ, ਤਾਂ ਹੀ ਤਾਂ ਮੈਂ ਕਿਹਾ ਸਰਦੀਆਂ ਸਰਦੀਆਂ ਤਾਂ ਹੀ ਮੈਂ ਤੁਹਾਨੂੰ ਉਦੋਂ ਕਿਹਾ, ਮੈਂ ਕਿਹਾ ਆਂਡਾ ਖਾਣ।
ਹਾਂ, ਆਂਡੇ ਹੋਣ ਚਾਹੇ ਪੰਜੇ ਹੋਣ, ਪੰਜੇ ਵੀ ਖਾ ਲੈਂਦੇ ਇਹ।
ਹੋਰ ਚੱਲ ਜਿਹੜਾ ਖਾਂਦੇ ਆ ਵਿਚਾਰੇ।
ਹੂੰ ਹੂੰ। ਸਾਰੀ ਰਾਤ ਧਿਆਨ ਰੱਖਦੇ ਆ, ਸਾਰੀ ਰਾਤ। ਵੇਖ ਲਾ, ਇਹ ਜਿਹੜਾ ਜਾਨਵਰ ਆ ਦਰਵੇਸ਼, ਇਹਨੂੰ ਤੁਸੀਂ ਇੱਕ ਦਿਨ ਰੋਟੀ ਪਾ ਦਿਓ, ਇਹ ਤੁਹਾਡੀ
ਜਿਵੇਂ ਮਰਜ਼ੀ ਤੁਰੇ ਜਾਓ ਦੇ ਲਾ, ਜਮਾਂ ਨੀ ਬੋਲਦੇ।
ਜਿਵੇਂ ਮਰਜ਼ੀ ਤੁਰੇ ਜਾਓ। ਵੇਲਾ ਸਾਰਿਆਂ ਨੂੰ ਪੈਂਦੇ ਆ, ਆਪਾਂ ਨੂੰ ਕਦੇ ਨਹੀਂ ਪਏ। ਮੋਟਰਸਾਈਕਲ ਦੇ ਮੋਟਰਸਾਈਕਲ ਉਹ ਦੂਰੋਂ ਸਿਆਣ ਲੈਂਦੇ ਆ ਹਨਾ, ਖੜ ਜਾਂਦੇ ਆ।
ਹਾਂ, ਲੰਘਣ ਖੜੇ ਹੋਏ ਵਿਚਾਲੇ ਬੈਠੇ ਹੁੰਦੇ ਨਾਲੇ ਦੇ ਜਮਾਂ।
ਤੇ ਕਿੰਨੀ ਸਿਆਣ ਰਹਿੰਦੀ ਇਹਨਾਂ ਨੂੰ ਹਨਾ, ਨਾਲੇ ਸਾਰਿਆਂ ਦੀ ਰਹਿੰਦੀ ਆ, ਸੱਤ ਵੀਰ ਦੀ ਸਾਰਿਆਂ ਦੀ।
ਹੂੰ, ਸਾਰੇ ਦੇਖਦੇ ਆ ਤੁਰੇ ਨੂੰ।
ਤੇ ਤੁਸੀਂ ਬੰਦੇ ਨੂੰ ਇੱਕ ਦਿਨ ਰੋਟੀ ਖਵਾ ਲਓ ਤੇ ਦੂਜੇ ਦਿਨ ਉਹਨੂੰ ਜੇ ਕਿਤੇ ਚੰਗੀ ਮਿਲ ਗਈ ਤੇ ਉਹ ਜਦ ਹੀ ਭੁੱਲ ਜੂ, ਉਹ ਕਹਿ ਦੂਗਾ ਤੂੰ ਕੌਣ ਤੇ ਮੈਂ ਕੌਣ।
ਤੁਰੇ ਜਾ।
ਤੇ ਇਦੂੰ ਬਿਹਤਰ ਨਹੀਂ ਹੈਗਾ।
ਹੁਣ ਆਪਣੀ ਸਾਰੀ ਗਲੀ ਹੈ ਦੇਖ ਲਾ, ਕੋਈ ਮਰਜ਼ੀ ਤੁਰਿਆ ਫਿਰੇ, ਜਮਾਂ ਨੀ ਇਹਨਾਂ ਨੇ ਕੁਛ ਕਹਿਣਾ।
ਹਾਂ ਹਾਂ,
ਬਾਹਰਲੇ ਬੰਦਿਆਂ ਦਾ ਰੌਲਾ ਵੇਲਾ ਪਾਉਂਦੇ ਕਿਵੇਂ ਇਹ ਫਿਰ।
ਹੋਰ
ਆਹ ਰੋਟੀ ਸੱਤ ਨੂੰ ਪੁੱਛਿਆ ਮਾੜਾ ਜਿਹਾ।
ਲੈ ਫੜਾ।
ਇੱਕ ਰੂਬੀ ਨੂੰ
ਰੂਬੀ ਨੂੰ ਰੋਟੀ ਕਿੰਨੀ ਲੈਣੀ ਆ? ਇੱਕ ਇੱਕ ਹੋਰ ਕਿ ਦੋ ਦੋ?
ਬਸ।
ਹੈਂ ਰੂਬੀ, ਹੋਰ ਰੋਟੀ
ਬਸ ਮੈਂ
ਇੱਕ ਲਊਗਾ।
ਇੱਕ ਤੂੰ ਹੱਥ ਵੀਰ ਪਰੌਂਠਾ
ਬਸ।
ਨਹੀਂ।
ਦੇ ਲਾ।
ਇੱਕ ਇੱਕ ਲਵਾਂਗੇ ਕਹਿੰਦੇ।
ਤੁਹਾਡੀ ਕਿੰਨੀ ਬਣਾਵਾਂ?
ਮੇਰੀਆਂ ਉਹੀ ਬਣਾ ਲਾ, ਚਾਰ ਪੰਜ, ਚਾਰ ਪੰਜ ਬਣਾ ਲਾ, ਬਹੁਤ ਆ।
ਬਸ ਪਈ ਨਾ ਰਵੇ ਰੋਟੀ ਉਨੀ।
ਮੇਰੀ ਰੋਟੀ ਮੈਂ ਨਹੀਂ ਛੱਡਦਾ ਹੈਗਾ, ਉਹਨਾਂ ਨੂੰ ਪੁੱਛ ਲੈ।
ਕਿਉਂਕਿ ਸਵੇਰ ਨੂੰ ਕਿਸੇ ਕੰਮ ਨਹੀਂ ਰਹਿੰਦੀ ਰੋਟੀ।
ਹੈਂ?
ਪਰਸੋਂ ਮੈਂ ਇੱਕ ਰੋਟੀ ਬਣਾ ਕੇ ਰੱਖ ਲਈ, ਮੁੜ ਕੇ ਖਾਧੀ ਹੈ ਨਹੀਂ ਆ।
ਰੋਟੀ ਆਏਂ ਆ ਨਾ, ਰੋਟੀ ਉਹ ਕੀ ਕਹਿੰਦੇ, ਗਰਮ ਗਰਮ ਤਾਂ ਖਾਧੀ ਜਾਂਦੀ ਆ।
ਹੋਰ ਮਸ਼ੀਨ ਧਾਗਾ ਹੀ ਨਹੀਂ ਚੱਕਦੀ ਥੱਲੇ ਸੂਈ।
ਕਿਉਂ?
ਪਤਾ ਨਹੀਂ।
ਉਹ ਗਾਜ ਥੱਲੇ ਕਰਨ ਵਾਲਾ ਉਹਦਾ।
ਉਹ ਮਾੜਾ ਜਿਹਾ ਦੇਖਿਓ ਉਹਨੂੰ ਕੱਲ੍ਹ ਨੂੰ ਜੇ ਟਾਈਮ।
ਗਾਜ ਥੱਲੇ ਕਰਨ ਵਾਲਾ ਗਾਜ।
ਮੈਂ ਉਹ ਮੋਟਾ ਸੂਟ ਦੂਜਾ ਵੀ ਹਰਾ ਜਿਹਾ ਵੀ ਠੀਕ ਕਰਨਾ ਵਾ।
ਪਾਵਾਂ ਰੋਟੀ ਮੈਂ ਵੀ ਜੀ?
ਲੈਸ ਜੀ ਲਾਹਤੀ ਸੀ ਉਹਦੀ ਮੈਂ। ਐਂ ਕਰੋ ਨਾ, ਸਬਜ਼ੀ ਆਪਣੇ ਜੋਗੀ ਆਉਣੀ ਹੈ। ਉਹ ਇੱਕ ਭਾਂਡੇ 'ਚ ਹੀ ਪਾ ਲਓ ਫਿਰ। ਆਹ ਵਿੱਚ ਪਿਆ ਡੋਂਗਾ ਧੋ ਕੇ। ਉਹ 'ਚ ਕੱਢ ਲਓ, ਉਹ ਭਾਂਡੇ ਦਾ ਉਹ 'ਚ ਰੱਖ ਦਿਓ ਮਾਂਜਣ।
ਚਲ ਆਪਾਂ ਇਕੱਠੇ ਹੀ ਖਾ ਲਾਂਗੇ ਫਿਰ।
ਕੁੱਕਰ ਹੈਂ?
ਆਪਾਂ ਖਾ
ਨਹੀਂ, ਖਾਣੀ ਤਾਂ ਗਰਮ ਗਰਮ ਖਾ ਲਓ ਪਰੇ।
ਨਾ, ਫਿਰ ਇਕੱਠੇ ਹੀ ਖਾ ਲਾਂਗੇ।
ਸਬਜ਼ੀ ਤਾਂ।
ਹੈਂ?
ਮੈਂ ਕਿਹਾ ਸਬਜ਼ੀ ਗਰਮ ਆ, ਹੁਣ ਜੇ ਖਾਣੀ ਤਾਂ ਖਾ ਲਓ।
ਇਕੱਠੇ ਹੀ ਖਾ ਲਾਂਗੇ ਫਿਰ।
ਰੋਟੀ ਫੜਾ ਕੇ ਆਉਂਗੇ?
ਲਿਆ। ਕਰ ਰੱਖੀ ਬਾਹਰ।
ਪਲੇਟ ਕਿੱਥੇ ਰੱਖੀ?
ਪਲੇਟ ਨੂੰ ਕੀ ਆ, ਹਜੇ ਫੜਾ ਦਿੰਦੇ। ਰੋਟੀ ਓਏ ਕਿੰਨੀ ਲੈਣੀ?
ਬਸ।
ਲੈ ਲੈ ਇੱਕ ਯਾਰ, ਖਾ ਲਾ ਯਾਰ, ਭੋਰਾ ਭੋਰਾ ਰੋਟੀਆਂ। ਰੂਬੀ ਨੂੰ ਵੀ ਦੇ ਦੇ ਪੁੱਤ।
ਇੱਕ।
ਹੋਰ ਲੈਣੀ ਆ?
ਨਹੀਂ।
ਦੇ ਲਾ ਹੁਣ। ਮੁੜ ਕੇ ਤੜਕੇ ਫਿਰ ਖਾਂਦਾ ਨਹੀਂ ਹੈਗਾ ਤੂੰ, ਹੈਂ? ਨਾ ਸਕੂਲ ਲੈ ਕੇ ਜਾਣਾ। ਪੁੱਤ, ਰੋਟੀ ਖਾ ਲਿਆ ਕਰ ਰੱਜ ਕੇ, ਇੱਕ ਟਾਈਮ ਤਾਂ ਰੱਜ ਕੇ ਖਾਇਆ ਕਰ ਨਾ।
ਇੱਕ ਇੱਕ ਹੀ ਖਾ ਕੇ ਗਿਆ ਸਵੇਰੇ।
ਹੋਰ ਜਦੋਂ ਅਸੀਂ ਤੇਰੇ ਏਡੇ ਏਡੇ ਸੀ ਨਾ, ਅਸੀਂ ਪੰਜ ਪੰਜ ਛੇ ਛੇ ਰੋਟੀਆਂ ਖਾਂਦੇ ਸੀ, ਨਾਲੇ ਅਸੀਂ ਗਿਣ ਕੇ ਨਹੀਂ ਖਾਂਦੇ ਸੀ, ਚਿਣ ਕੇ ਖਾਂਦੇ ਸੀ। ਤੇ ਤੁਹਾਡੇ ਤੋਂ ਰੋਟੀ ਨਹੀਂ ਖਾਧੀ ਜਾਂਦੀ ਗੀ। ਇਹ ਮੈਗੀ ਮੂਗੀ ਜਿਹੜੇ ਹੋਰ ਖਾਣੇ ਪੀਣੇ ਆ, ਇਹਦਾ ਖਹਿੜਾ ਛੱਡੋ, ਜਿਹੜੀ ਚੱਜ ਦੀ ਚੀਜ਼ ਆ ਉਹ ਖਾਇਆ ਕਰੋ, ਪਾਸਤਾ ਪੂਸਤਾ ਨਾ ਖਾਇਆ ਕਰੋ। ਆਹ ਜਿਹੜੀ ਮੈਗੀ ਐਗ ਰੋਲ ਖਾਂਦੇ ਆ, ਜਿਹੜਾ ਹੋਰ ਕੁਛ ਲੱਲੜ ਪੱਲੜ ਜਿਹਾ, ਇਹ ਮੁੜ ਕੇ ਭੁੱਖ ਲੱਗਣੋਂ ਹਟਾ ਦਿੰਦਾ। ਘਰ ਦੀ ਰੋਟੀ ਖਾਇਆ ਕਰੋ। ਹੋਰ ਲੈਣੀ ਰੂਬੀ ਰੋਟੀ?
ਚਲੋ ਬਸ ਬਈ, ਆਪਾਂ ਰਹਿ ਗਏ ਹੁਣ ਤਾਂ ਮੈਨੂੰ ਲੱਗਦਾ।
ਉਹ ਖਾਂਦਾ ਹੀ ਨਹੀਂ, ਸਵੇਰੇ ਇੱਕ ਰੋਟੀ ਖਾ ਗਿਆ। ਆਲੂ ਸੌ ਵਧੀਆ ਆਏ ਵੇ ਨਾ ਨਵੇਂ ਆਲੂ।
ਹੈਂ?
ਉਹ ਰੋਟੀ ਵਧੀਆ ਬਣਦੀ ਹੈ।
ਪੁਰਾਣੇ ਆਲੂ ਮਿੱਠੇ ਬਣਦੇ ਆ।
ਇਹ ਉਬਾਲੇ ਹੋਏ ਸੀਗੇ ਮੇਰੇ।
ਹਾਂ।
ਉਹਦੀ ਰੋਟੀ ਵਧੀਆ ਖਾ ਕੇ ਗਿਆ ਸਵੇਰੇ, ਬਸ ਆਲੂ ਵਾਲੀ ਰੋਟੀ। ਇੱਕ ਰੂਬੀ ਨੇ ਖਾ ਲਈ ਸੀ, ਇੱਕ ਉਹਨੇ ਖਾ ਲਈ, ਲੈ ਕੇ ਨਹੀਂ ਗਿਆ।
ਮੈਂ ਪਾ ਲਾਂ ਰੋਟੀ ਫਿਰ? ਕਿੰਨੀ, ਇੱਕ ਰਹੀ ਕਿ ਦੋ ਰਹੀਆਂ?
ਯਾਰ ਤੁਸੀਂ ਪਾ ਲਓ ਨਾ, ਇੱਕ ਰਹਿ ਗਈ, ਦੋ ਰਹਿ ਗਈ, ਤੁਸੀਂ ਪਾਓ ਰੋਟੀ।
ਪਾ ਮੇਰੀ ਸਬਜ਼ੀ ਪਾ।
ਆ ਇੱਥੇ ਕੱਢ ਲਓ, ਆ ਡੋਂਗੇ ਚ। ਆ ਸਾਰੀ।
ਇੱਧਰ ਲਿਆ, ਇੱਥੇ ਰੱਖ ਦੇ, ਲਿਆ ਲਾ ਕੇ।
ਇਹਨੂੰ ਉਹ ਕਰਕੇ ਨਾ ਵਿੱਚ ਰੱਖ ਦੋ, ਛਿੱਲੜ ਵਿੱਚ ਪਾਇਆ ਹੁੰਦਾ। ਧਿਆਨ ਨਾਲ। ਆ ਇੱਥੇ ਕੱਢ ਲਓ ਸਰ, ਬਾਟੀ ਉਰੇ ਫੜਾਓ ਜਿੱਥੋਂ ਲਾਈ।
ਚਿਕਨ ਪਕੌੜਾ ਬਣਾਉਣਾ ਯਾਰ ਕੱਲ੍ਹ ਨੂੰ, ਦੇਖਦੇ ਆ। ਕੱਲ੍ਹ ਨੂੰ ਵਾਰ ਕੀ ਆ? ਪਰ ਕੱਲ੍ਹ ਨੂੰ ਮੰਗਲਵਾਰ।
ਕੁਝ ਨਹੀਂ, ਗਾਜਰਾਂ ਹੀ ਪਈਆਂ ਨੇ, ਆਹ ਸਲਗਮ ਵੀ ਪਏ ਆ।
ਸ਼ਲਗਮ ਮੇਥੇ ਬਣਾ ਲਿਓ ਫਿਰ।
ਸ਼ਲਗਮ ਇਹ ਨਹੀਂ ਖਾਂਦੇ।
ਆ ਧੋਤਾ ਵਿਆ ਸੀਗਾ ਆਹ?
ਗਾਜਰਾਂ 'ਚ ਮੇਥੇ ਪਾ ਲਾਂਗੇ।
ਆਹਾ।
ਬਸ ਕਰੋ, ਕਾਹਤੋਂ ਥੱਲੇ ਝਰੀਟਾਂ ਜਿਹੀਆਂ ਪਾਈ ਜਾਂਦੇ ਹੋ?
ਆਹਾ।
ਹਾਂ, ਮੰਜਿਆ ਹੋਇਆ ਵਾ। ਆਟਾ ਚੱਕਦੀ ਮੈਂ ਇੱਥੋਂ। ਹੈਨਾ? ਗਾਜਰਾਂ 'ਚ ਮੇਥੇ, ਸੁੱਕੀਆਂ ਗਾਜਰਾਂ।
ਗਾਜਰਾਂ 'ਚ ਮੇਥੇ ਪਾ ਲਈ।
ਹਾਂ, ਉਹ ਵਧੀਆ ਬਣਦੀ ਹੈ ਸਬਜ਼ੀ ਮੇਥੇ ਗਾਜਰਾਂ।
ਗਾਜਰਾਂ 'ਚ ਮੇਥੇ ਪਾ ਲਈ ਜਾਂ ਸ਼ਲਗਮ 'ਚ ਪਾ ਲਈ ਮੇਥੇ।
ਸ਼ਲਗਮ ਇਹਨਾਂ ਨੇ ਨਹੀਂ ਖਾਣੇ, ਗਾਜਰਾਂ ਤਾਂ ਖਾ ਲੈਣਗੇ।
ਮੂਲੀਆਂ ਵਾਲੇ ਪਰੌਂਠੇ ਖਾ, ਇਹ 'ਚ ਪਾ ਲਾਂ ਸਬਜ਼ੀ?
ਸਵੇਰੇ।
ਬਹੁਤ?
ਹਾਂ।
ਮੂਲੀਆਂ ਵਾਲੇ ਪਰੌਂਠੇ ਬਣਾ ਲਓ ਤੜਕੇ। ਆਪਾਂ ਤਾਂ ਮੂਲੀਆਂ ਵਾਲੇ ਠੀਕ ਲੱਗਦੇ ਬਈ, ਆਪਾਂ ਆਲੂ ਵਾਲੇ ਖਾਂਦੇ
ਪਈਆਂ ਨੇ ਦੋ ਵੱਡੀਆਂ ਵੱਡੀਆਂ ਮੂਲੀਆਂ ਲਿਆਂਦੀਆਂ ਪਰਸੋਂ।
ਬਸ ਫਿਰ।
ਉਹ ਬਣਾਉਣੇ ਖਰਾਬ ਹੋ ਜਾਣੀਆਂ ਉਹ। ਪਲੇਟ ਦੇ। ਗਰਮ ਹੈ, ਗਰਮ।
ਗਰਮ, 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 ਗਰਮ। ਹਾਂ, ਤੁਸੀਂ ਖੀਰੇ ਹੈਗੇ ਓਏ?
ਉਹ ਕਿਹੜਾ ਉਹ ਕਿਹੜਾ ਖਾਂਦਾ, ਰੂਬੀ ਨੇ ਖਾਧੇ ਹੁਣ।
ਮਾੜੇ ਇੱਕ ਦੋ ਹੀ ਦੇ ਦੇ।
ਹੁਣ ਤੇ ਇੱਕ ਅੱਧਾ ਕਹਿ ਦਈਏ ਤਾਂ ਵੀ ਨਹੀਂ ਖਾਂਦਾ।
ਉਹ ਨਾ ਆਵਾਜ਼ ਨਾ ਕਰਿਓ ਹੱਥ ਵੀ।
ਦੋ ਪਏ ਸੀ, ਜੇ ਖਾਣੇ ਤਾਂ ਉਹ ਕੱਟਣੇ ਤਾਂ ਹੋਰ।
ਮੈਂ ਲਿਆਇਆ ਤਾਂ ਹੈ ਕਿਲੋ।
ਹਾਂ, ਉਹ ਵਿੱਚ ਪਏ ਆ, ਮੈਂ ਕਿਹਾ ਦੋ ਕੱਟੇ ਆ ਬਸ ਮੈਂ।
ਚੱਲ ਕੋਈ ਨਹੀਂ, ਪਏ ਆ ਹੋਰ।
ਤੁਹਾਡੇ ਵਾਸਤੇ ਹੈਗੇ ਆ?
ਹੈ?
ਤੁਹਾਡੇ ਵਾਸਤੇ।
ਹਾਂ ਹਾਂ, ਹੈਗੇ ਆ। ਆਹ ਸੁੱਚਾ ਲਿਆ ਕੇ ਜਾਂਦੇ ਪਹਿਲਾਂ ਤਾਂ ਯਾਰ।
ਜੇ ਖੰਘ ਛਿੜੇ ਨਾ, ਛਿੜੇ ਨਾ।
ਅੱਜ ਦੁੱਧ ਵੀ ਨਹੀਂ ਲਿਆਂਦਾ ਨਾ। ਛੁਹਾਰੇ ਲਿਆਉਣ ਪਾਉਣ ਨੂੰ।
ਦੁੱਧ ਹੁਣ ਸਵੇਰ ਜੋਗਾ ਰੱਖਿਆ ਹੋਇਆ ਮੇਰਾ।
ਕੱਲ੍ਹ ਪੀਤਾ ਮੇਰਾ, ਖੰਘ ਖੁੰਘ ਸਾਰਾ ਕੁਝ ਉੱਡ ਗਿਆ।
ਮੈਨੂੰ ਤਾਂ ਪਤਾ ਨਹੀਂ ਕਿੱਥੋਂ ਹੀ ਆ ਜਾਂਦਾ ਹੁੱਥੂ ਚੰਗੇ ਭਲੀ ਨੂੰ।
ਹੈਂ?
ਮੈਨੂੰ ਪਤਾ ਨਹੀਂ ਕਿੱਥੋਂ ਹੀ ਹੁੱਥੂ ਜਿਹਾ ਆ ਜਾਂਦਾ।
ਉਹ ਹੀ ਆ ਜਾਂਦਾ ਕਿਹੜਾ ਨਹੀਂ।
ਹਾਂ, ਉਹ ਤੇਰੀ ਵਾਲੀ ਪਲੇਟ ਮੈਨੂੰ ਦੇ ਦੇ, ਇੱਥੇ ਰੱਖ ਦੇ।
ਰੋਟੀ ਨਹੀਂ ਖਾਂਦੀ ਓਏ?
ਸਤਵੀਰ ਨੇ ਨਹੀਂ ਖਾਣੀ। ਫਿਰ ਮੈਂ ਬਾਹਲੀਆਂ ਨਾ ਬਣਾਵਾਂ ਰੋਟੀਆਂ।
ਕੱਪ ਚੱਕ ਕੇ ਪਾਣੀ ਪੀਣਾ।
ਲੰਘ ਜਾਓ ਅੱਗੇ।
ਡੈਡੀ ਨੂੰ ਵੀ ਦੇ ਦੇ।
ਡੈਡੀ ਨੂੰ ਦੇ
ਪਾਣੀ।
ਮਿਰਚਾਂ ਬਣਾਉਣੀਆਂ ਸੀ ਤਲ ਕੇ ਯਾਰ, ਮਿਰਚਾਂ ਲਿਆਂਦੀਆਂ ਆਪਾਂ।
ਆ ਇੱਕ ਪੇੜਾ ਚੱਕ ਹੀ ਦਵਾਂ, ਬਾਹਲੀਆਂ ਹੋ ਜਾਣੀਆਂ ਰੋਟੀਆਂ ਯਾਰ, ਇੰਨੀ ਨਹੀਂ ਖਾਣੀ।
ਕਿੰਨੀਆਂ ਵੀ?
ਤੁਸੀਂ ਹੋਰ ਦੱਸ ਦਿਓ ਮੈਨੂੰ ਕਿੰਨੀ ਲੈਣੀ ਰੋਟੀ।
ਦੋ ਲਊਂਗਾ।
ਲੈ ਫੇਰ।
ਦੋ ਜਾਂ ਤਿੰਨ।
ਇੰਨੀਆਂ ਰੋਟੀਆਂ ਬਣਵਾ ਕੇ ਰੱਖ ਲਈਆਂ ਨੇ।
ਦੋ ਜਾਂ ਤਿੰਨ ਲਊਂਗਾ ਬਸ। ਆਟਾ ਬਹੁਤ ਯਾਰ।
ਮੈਂ ਸਬਜ਼ੀ ਵੀ ਨੀ ਚੀਰੀ।
ਸੱਚ ਕਣਕ ਦੀ ਪਰਚੀ ਮੇਰੇ ਨਾ ਮੋਬਾਈਲ ਚ ਆ ਪਿੰਦਰ।
ਬਈ ਸਾਂਭ ਲਓ, ਤੁਹਾਨੂੰ ਪਹਿਲਾਂ ਹੀ ਕਿਹਾ ਮੈਂ।
ਉਹਨੂੰ ਕੱਢ ਕੇ ਰੱਖ ਲਿਓ।
ਹਾਂ, ਮੁੜ ਕੇ ਮੈਨੂੰ ਕਹੀ ਜਾਓ, ਆਪਾਂ ਤਾਂ ਤੁਹਾਨੂੰ 10 ਵਾਰੀ ਕਹਿਤਾ ਵੀ ਸਾਂਭ ਲਓ ਉਹਨੂੰ, ਸਾਂਭ ਲਓ।
ਹੂੰ। ਨਿਬੜ ਗਿਆ ਕੰਮ?
ਨਿਬੇੜਨਾ ਹੀ ਸੀ, ਨਿਬੇੜਨਾ ਹੀ ਸੀ। ਕੱਲ
ਆ ਉੱਥੇ ਖੜ ਜਾ, ਲੈ ਕੇ ਮਾੜੀ ਫੋਟੋ। ਚੱਲ ਬਈ।